ਸ਼ੇਰ ਸਿੰਘ ਨੇ ਕਹਿ ਦਿੱਤਾ ਭਈ ਸ੍ਰੀ ਗੁਰੂ ਨਾਨਕ ਸਾਹਿਬ ਜਦੋਂ ਗਏ ਨਾ ਉੱਥੇ ਸ਼੍ਰੀਲੰਕਾ, ਤੇ ਉਹਨਾਂ ਨੂੰ ਉੱਥੇ ਭਭੀਖਣ ਮਿਲ ਗਿਆ। ਤੇ ਭਭੀਖਣ ਕਹਿੰਦੇ ਕਹਿ ਰਿਹਾ ਵੀ ਆਓ ਤੁਹਾਨੂੰ ਮੈਂ ਹਨੂਮਾਨ ਨੂੰ ਮਿਲਾ ਕੇ ਲਿਆਵਾਂ। ਤੁਸੀਂ ਅੰਦਾਜ਼ਾ ਲਾ ਕੇ ਦੇਖੋ ਭਈ ਮੱਥੇ ਟਿੱਕਾ, ਤੇਲ ਧੋਤੀ ਕਖਾਈ, ਹੱਥ ਛੁਰੀ,
ਜਗਤ ਕਸਾਈ।
ਜਗਤ ਕਸਾਈ। ਮਤਲਬ ਸ਼ੇਰ ਸਿੰਘ ਜਗਤ ਦਾ ਕਸਾਈ ਬਣਿਆ ਹੋਇਆ ਹੈ। ਮਤਲਬ ਉਹਨਾਂ ਦੇ ਧਾਰਮਿਕ ਗ੍ਰੰਥਾਂ ਤੇ ਬਹੁਤ ਸਾਰੇ ਵਿਦਵਾਨਾਂ ਨੇ ਇਹ ਗੱਲ ਕਹਿਤੀ ਵੀ ਇਹਨਾਂ ਦੀ ਕੋਈ ਸਾਨੂੰ ਪ੍ਰਮਾਣਿਕਤਾ ਨਹੀਂ ਮਿਲਦੀ ਵੀ ਰਾਮਚੰਦਰ ਜੀ ਹੋਏ ਵੀ ਆ ਕਿ ਨਹੀਂ ਹੋਏ। ਤੇ ਇਧਰ ਸਾਡੇ ਗਿਆਨੀ ਜਿਨ੍ਹਾਂ ਨੇ ਮੱਥੇ ਤੇ ਟਿੱਕਾ ਲਾਇਆ ਹੋਇਆ ਸ਼ੇਰ ਸਿੰਘ ਜੀ, ਉਹ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੂੰ, ਹਨੂਮਾਨ ਨੂੰ ਤੇ ਭਭੀਖਣ ਨੂੰ ਮਿਲਾ ਰਹੇ ਨੇ। ਔਰ ਕਿੰਨੇ ਨੀਵੇਂ ਪੱਧਰ ਦੀ ਗੱਲ ਆ ਭਾਜੀ। ਔਰ ਇਹਨਾਂ ਦੇ ਚਲੋ ਜੇ ਮੰਨ ਲਓ ਜੇ ਹੋਏ ਵੀ ਨੇ, ਤ੍ਰੇਤੇ ਤੇ ਮਾਣਿਓ ਰਾਮ ਰਘੁਵੰਸ਼ ਕਹਾਏ, ਤ੍ਰੇਤੇ ਤੋਂ ਬਾਅਦ ਦਵਾਪਰ ਯੁੱਗ ਆਇਆ, ਫਿਰ ਕਲਯੁਗ ਸ਼ੁਰੂ ਹੋ ਗਿਆ। ਮਤਲਬ ਇਹ ਜੇ ਉਹਨਾਂ ਦਾ ਜੇ ਆਪਾਂ ਜਮਾ ਘਟਾਓ ਕਰਕੇ ਵੀ ਦੇਖਣਾ ਆ ਤੇ ਸ਼ੇਰ ਸਿੰਘ ਜੀ ਕਿੱਥੇ ਖੜਨਗੇ ਜਾ ਕੇ? ਇੱਕ ਸ਼ਬਦ ਕਹਿ ਕੇ ਤੁਸੀਂ ਜਿਹੜੇ ਰਾਮਚੰਦਰ ਨਾਲ ਗੁਰੂ ਨਾਨਕ ਦੇ ਭਗਤਾਂ ਨਾਲ ਸ਼ੇਰ ਸਿੰਘ ਮਿਲਾ ਰਿਹਾ ਹੈ ਨਾ, ਤੇ ਉਹਦੇ ਬਾਰੇ ਲਿਖਿਆ ਰਾਮ ਝੁਰੈ ਦਲ ਮੇਲਵੈ। ਤੇ ਰਾਮਚੰਦਰ ਦੀ ਝੂਰਦੇ ਪਏ ਨੇ, ਦਲ ਮੇਲਵੈ ਅੰਤਰ ਬਲ ਅਧਿਕਾਰ, ਉਹ ਇੰਨੀ ਵੱਡੀ ਸੈਨਾ ਇਕੱਠੀ ਕਰਨ ਦਾ ਅਧਿਕਾਰ ਰੱਖਦੇ ਆ, ਸ਼ਕਤੀ ਰੱਖਦੇ ਆ, ਪਰ ਮਨ 'ਚ ਫੇਰ ਝੂਰਦੇ ਪਏ ਆ ਉਹ। ਕੀ ਪਰਮੇਸ਼ਰ ਜੀ ਕਦੇ ਝੂਰਦੇ ਨੇ ਜੀ? ਕਦੇ ਉਹਨੂੰ ਤਾਂ ਤਿਲ ਨਾ ਤਮਾਈ, ਉਹਨੂੰ ਰੱਤੀ ਜੰਨਾ ਤਿਲ ਨਹੀਂ ਹੈਗਾ ਜੀ, ਰੱਤੀ ਜੰਨਾ ਤਮਾ ਨਹੀਂ ਹੈਗੀ ਉਸ ਪਰਮੇਸ਼ਰ ਨੂੰ। ਉਹਨੂੰ ਕੀ ਕਿਸੇ ਨੇ ਦੁਖੀ ਕਰਨਾ ਹੈ? ਇੱਥੇ ਲਿਖਿਆ ਆ ਬੰਤਰ ਕੀ ਸੈਨਾ ਸੇਵੀਐ ਮਨ ਤਨ ਜੁਝ ਅਪਾਰ। ਵੇਖੋ ਉਹਨੂੰ ਮੰਤਰ ਦੀ ਸੈਨਾ ਵੀ ਉਹਨੂੰ ਬਾਂਦਰਾਂ ਦੀ ਸੈਨਾ ਵੀ ਮਿਲ ਗਈ, ਕਿੱਡਾ ਵੱਡਾ ਉਹਦਾ ਪ੍ਰਤਾਪ ਮੰਨਿਆ ਜਾਂਦਾ ਆ। ਤੇ ਅੱਗੇ ਲਿਖਿਆ ਸੀਤਾ ਲੈ ਗਿਆ ਦਹਿਸ਼ਰੋ ਲక్ష్ਮਣ ਮੋਹ ਸਰਾਪ। ਵੇਖੋ ਰਾਮਚੰਦਰ ਜੀ ਰੋ ਰਹੇ ਨੇ ਕਿ ਸੀਤਾ ਵੀ ਲੈ ਗਏ ਨੇ, ਲక్ష్ਮਣ ਦੀ ਵੀ ਮੂਰਛਿਤ ਹੋ ਗਈ ਹੈ। ਤੇ ਮੈਂ ਗਿਆਨੀ ਸ਼ੇਰ ਸਿੰਘ ਨੂੰ ਪੁੱਛਣਾ ਚਾਹੁੰਦਾ ਕਿ ਸ਼ੇਰ ਸਿੰਘ ਜੀ, ਇਹ ਜੋ ਕੁਛ ਤੁਸੀਂ ਇਹ ਸੁਣਾ ਰਹੇ ਆ, ਤੁਹਾਨੂੰ ਗੁਰਬਾਣੀ ਅਨੁਸਾਰ ਸਿੱਧ ਕਰਨਾ ਪੈਣਾ। ਇਹ ਥੋੜੀ ਹੈ ਵੀ ਤੁਸੀਂ ਸੁਣਾ ਕੇ ਚਲੇ ਗਏ ਤੇ ਇਹ ਜਿਹੜੀ ਆ ਸਾਹਮਣੇ ਅਸੀਂ ਭੇਡਾਂ ਵਾਂਗੂ ਤੁਸੀਂ ਸਾਨੂੰ ਭੇਡਾਂ ਹੀ ਸਮਝਦੇ ਭਾਜੀ, ਇਹ ਕੋਈ ਗਿਆਨ ਥੋੜੀ ਦਿੰਦੇ ਕਿਤੇ ਕਿਸੇ ਨੂੰ ਇਹ। ਇਸੇ ਤਰ੍ਹਾਂ ਹਰੀ ਸਿੰਘ ਰੰਧਾਵੇ ਵਾਲਾ ਕਹਿ ਰਹੇ ਨੇ ਵੀ ਮੈਂ ਰਾਮਚੰਦਰ ਦੀ ਕਥਾ ਕਰਨੀ ਹੈ। ਮੈਨੂੰ ਕਹਿੰਦਾ ਕਮੇਟੀ ਨੇ ਕਿਸੇ ਨੇ ਕਿਹਾ ਵੀ ਤੁਸੀਂ ਰਾਮ ਕ੍ਰਿਸ਼ਨ ਦੀ ਕਥਾ ਨਹੀਂ ਕਰਨੀ, ਕਹਿੰਦਾ ਮੈਂ ਗੁਰਬਾਣੀ ਚੋਂ ਹੀ ਕਥਾ ਸੁਣਾਉਂਗਾ ਰਾਮਚੰਦਰ ਦੀ, ਔਰ ਕਿੰਨੇ ਦਿਨ ਸੁਣਾਉਂਗਾ। ਇਹ ਸੰਤ ਹਰੀ ਸਿੰਘ ਜੀ ਰਾਮਚੰਦਰ ਨੂੰ ਦੇ ਜਿਹੜੇ ਪੱਖ, ਜਿੰਨੇ ਪੱਖ ਆਏ ਆ ਉਹ ਸਾਰੇ ਸੁਣਾਉਣੇ ਪੈਣੇ ਆ।
ਫਿਰ ਪਤਾ ਲੱਗਣਾ ਵੀ ਸੋ ਮੁਖ ਜਲੋ ਜਿਤ ਕਹੈ ਠਾਕੁਰ ਜੋਨੀ। ਗੁਰੂ ਸਾਹਿਬ ਦੀ ਇਹ ਲਾਹਨਤ ਤੁਸੀਂ ਖੱਟਣੀ ਹੈ। ਗੁਰੂ ਸਾਹਿਬ ਦੇ ਇਹ ਉੱਤਮ ਬਚਨ ਵੀ ਜਿਹੜੇ ਵਿਅਕਤੀ ਕਹਿੰਦੇ ਨੇ ਵੀ ਪਰਮੇਸ਼ਰ ਜੂਨੀ ਚ ਆਇਆ, ਉਹਨਾਂ ਦਾ ਮੂੰਹ ਸੜ ਜਾਏ। ਹਰੀ ਸਿੰਘ ਜੀ, ਤਿਆਰ ਹੋ ਇਸ ਵਾਸਤੇ? ਇਹਦੇ ਜਵਾਬ ਦੇਣੇ ਪੈਣੇ ਆ। ਹੁਣ ਏਦਾਂ ਕੰਮ ਨਹੀਂ ਚੱਲਣਾ।